ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਬਈ, ਅੱਜ 27 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਬਾਈ। ਅੱਜ ਦੀ ਸਭ ਤੋਂ ਵੱਡੀ ਬਾਜ਼ੀ ਸੀ ਪਿੰਡ ਮਾਖਾ, ਜ਼ਿਲ੍ਹਾ ਮਾਨਸਾ, 7200 ਮੁੱਢ ਵਾਲੀ ਵੀਰੇ। ਤੇ ਅਗਲੀ ਬਾਜ਼ੀ ਪਿੰਡ ਬਲਿਆਲ ਬਾਈ, ਮੋਟਰਸਾਈਕਲ ਵਾਲੀ ਬਾਜ਼ੀ ਸੀ। ਅਕਬਰਪੁਰ ਛੰਨਾ ਵੀਰੇ, ਇੱਥੇ ਮੋਟਰਸਾਈਕਲ ਵਾਲੀ ਬਾਜ਼ੀ ਸੀ। ਸਾਰੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ। ਪਹਿਲਾਂ ਗੱਲ ਕਰਦੇ ਹਾਂ ਬਾਈ ਪਿੰਡ ਬਲਿਆਲ, ਜ਼ਿਲ੍ਹਾ ਸੰਗਰੂਰ, 155 ਕਬੂਤਰ ਉੱਡੇ ਸੀ ਵੀਰੇ 3200 ਮੁੱਢ ਨੂੰ। 4 ਵੱਜ ਕੇ ਤੇ 15 ਮਿੰਟ ਤੇ ਬਾਈ ਬਾਜ਼ੀ ਨਿਬੜੀ ਆ। ਬਾਜ਼ੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਬਾਈ। ਪਹਿਲਾ ਨੰਬਰ ਬਣਾਇਆ ਬਾਈ ਗੀਤਾ ਮਾਨ ਭੁੱਚੋ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਤਾਰੀ ਛਾਹੜ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਲਾਡੀ ਵੜਿੰਗ, ਕੂਲਰ ਦਾ ਜੇਤੂ ਰਿਹਾ ਬਾਈ। ਚੌਥਾ ਨੰਬਰ ਬਾਈ ਜੱਗੂ ਗਾਜੇਵਾਸ, ਇਹ ਮੰਨੂ ਕਸਬੇ ਦਾ ਕਬੂਤਰ ਸੀ ਬਾਈ। ਪੰਜਵਾਂ ਵੀਰੇ ਲਾਲੀ ਸੰਗਰੂਰ। ਤੇ ਪਹਿਲਾ ਨੰਬਰ ਬਾਈ ਗੀਤਾ ਮਾਨ ਭੁੱਚੋ, ਦੂਜਾ ਤਾਰੀ ਛਾਹੜ, ਤੀਜਾ ਲਾਡੀ ਵੜਿੰਗ, ਚੌਥਾ ਜੱਗੂ ਗਾਜੇਵਾਸ, ਪੰਜਵਾਂ ਲਾਲੀ ਸੰਗਰੂਰ। ਇਹਨਾਂ ਪੰਜਾਂ ਦੀ ਵੀਰੇ ਬਾਜੀ ਹੋਈ ਹੋਈ ਸੀਗੀ। ਪਿੰਡ ਬਲਿਆਲ ਦੀ ਅਪਡੇਟ ਆ ਇਹ। 155 ਉੱਡੇ ਸੀਗੇ, 3200 ਰੁਪਈਆ ਮੁੱਢ ਸੀ ਬਾਈ। ਅੱਜ ਦੀ ਅਗਲੀ ਬਾਜੀ ਸੀਗੀ ਬਾਈ ਪਿੰਡ ਅਕਬਰਪੁਰ ਛੰਨਾ, ਜ਼ਿਲ੍ਹਾ ਲੁਧਿਆਣਾ, 106 ਕਬੂਤਰ ਉੱਡੇ ਸੀ ਬਾਈ 3200 ਮੁੱਢ ਨੂੰ। 3 ਵੱਜ ਕੇ ਤੇ 30 ਮਿੰਟ ਤੇ ਵੀਰੇ ਬਾਜੀ ਨਿਬੜੀ ਆ। ਬਾਜੀ ਚਾਰ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਪ੍ਰਦੀਪ ਮੋਲਗਵਾਰਾ ਨੇ, ਇਹ ਬਾਈ ਬਾਬਾ ਸੈਕਟਰੀ ਕੁੱਪ ਇਹਨਾਂ ਦਾ ਕਬੂਤਰ ਸੀਗਾ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਜਸਲੀਨ ਜੰਟਾ ਸਰੌਦ, ਤੀਜਾ ਨੰਬਰ ਫੌਜੀ ਰੋਹੀੜਾ, ਚੌਥਾ ਨੰਬਰ ਸਨੀ ਆਦਮਵਾਲ ਬਾਈ। ਬਾਜੀ ਇਹਨਾਂ ਚਾਰਾਂ ਦੀ ਹੋ ਗਈ ਸੀ। ਇਹ ਵੀਰੇ ਕੁੱਪ ਕਲਾਂ ਦੀ ਜਿਹੜੀ ਚੈਂਪੀਅਨਸ਼ਿਪ ਚੱਲ ਰਹੀ ਹੈ ਵੀਰੇ, ਉਹਦੀ ਬਾਜੀ ਸੀ ਇਹ, ਪਿੰਡ ਅਕਬਰਪੁਰ ਛੰਨਾ। 106 ਉੱਡੇ ਸੀ, 3200 ਰੁਪਏ ਮੁੱਢ ਸੀ ਬਾਈ, ਮੋਟਰਸਾਈਕਲ ਵਾਲੀ ਬਾਜੀ ਸੀ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਡਿਕਾਟਲਾ ਪਾਣੀਪਤ, ਤੇ 86 ਕਬੂਤਰ ਉੱਡੇ ਸੀ ਬਾਈ 5100 ਮੁੱਢ ਨੂੰ। ਪਹਿਲਾ ਨੰਬਰ ਬਣਾਇਆ ਬਾਈ ਸ਼ਿਆਮ ਮਨਾਣਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਪੋਨਾ ਡਿਕਾਟਲਾ ਨੇ, ਇਹ ਵੀਰੇ ਜਿੰਨੇ ਨੂੰ ਪੈਸੇ ਆਉਂਦੇ ਸੀ ਉਹਦਾ ਜੇਤੂ ਰਿਹਾ। ਤੀਜੇ ਨੰਬਰ ਦਾ ਵੀਰੇ ਪਤਾ ਨਹੀਂ ਲੱਗਿਆ ਕਿਹਦਾ ਸੀਗਾ। ਤੇ ਇੱਥੇ ਵੀਰੇ ਲਾਈਵ ਚੱਲਦਾ ਸੀ ਇਹ ਬਾਜੀ ਦਾ। ਤੇ ਵੀਰੇ ਮੋਟਰਸਾਈਕਲ ਸੀਗਾ ਪਹਿਲਾ ਇਨਾਮ, ਨਾਲ ਪੈਸੇ ਸੀਗੇ ਨਾ, ਪੈਸੇ ਲਿਖੇ ਹੋਏ ਸੀ ਵੀਰੇ ਉੱਥੇ, ਜਿੱਤ ਨਹੀਂ ਸੀ ਲਿਖੀ ਹੋਈ। ਦੂਜੇ ਨੂੰ ਪੈਸੇ ਸੀ ਵੀਰੇ, ਤੀਜੇ ਨੂੰ ਪੈਸੇ ਸੀਗੇ। ਉਹ ਵੀਰੇ ਤੁਹਾਨੂੰ ਆਪਾਂ ਲਿਖ ਕੇ ਦੱਸਦੇ ਹਾਂ ਨਾ ਕਿੰਨੇ ਕਿੰਨੇ ਸੀਗੇ, ਬਾਕੀ ਤੁਸੀਂ ਲਾਈਵ ਚੈੱਕ ਕਰ ਸਕਦੇ ਆ। ਤੇ ਹੁਣ ਗੱਲ ਕਰਦੇ ਹਾਂ ਬਈ ਅੱਜ ਦੀ ਸਭ ਤੋਂ ਵੱਡੀ ਬਾਜੀ ਪਿੰਡ ਮਾਖਾ, ਜ਼ਿਲ੍ਹਾ ਮਾਨਸਾ ਦੀ। 124 ਕਬੂਤਰ ਉੱਡੇ ਸੀਗੇ ਵੀਰੇ 7200 ਮੁੱਢ ਨੂੰ। 3 ਵੱਜ ਗਏ ਤੇ 15 ਮਿੰਟ ਤੇ ਵੀਰੇ ਬਾਜੀ ਨਿਬੜੀ ਆ। ਪਹਿਲਾ ਨੰਬਰ ਬਣਾਇਆ ਬਾਈ ਸੋਹਣ ਵੀਰੇ ਵਾਲਾ ਨੇ, ਟਰੈਕਟਰ ਪਲੱਸ ਬਾਈ 3500 ਦੀ ਜਿੱਤ ਦਾ ਜੇਤੂ ਰਿਹਾ। ਦੂਜਾ ਨੰਬਰ ਸਰਬੀ ਝਨੀਰ, ਫਰਿੱਜ ਪਲੱਸ 2500 ਦੀ ਜਿੱਤ ਦਾ ਜੇਤੂ ਰਿਹਾ ਬਾਈ। ਤੀਜਾ ਨੰਬਰ ਵੀਰੇ ਲਾਡੀ ਵੜਿੰਗ, ਕੂਲਰ ਪਲੱਸ 1000 ਦੀ ਜਿੱਤ ਦਾ ਜੇਤੂ ਰਿਹਾ ਬਾਈ। 28 ਕਬੂਤਰਾਂ ਦੇ ਵੀਰੇ ਵਾਧਾ ਲੱਗਾ ਸੀ 5000 ਰੁਪਈਆ, ਉਹ ਵੀਰੇ ਸੋਹਣ ਵੀਰੇ ਵਾਲਾ ਜੇਤੂ ਰਿਹਾ। ਵੀਰੇ ਕਿਹਦੀ ਕਿੰਨਿਆਂ ਨਾਲ ਬਾਜੀ ਸਾਂਝੀ ਸੀ ਨਾ, ਉਹ ਵੀਰੇ ਆਪਾਂ ਨੂੰ ਕੋਈ ਪਤਾ ਨਹੀਂ ਹੈ ਨਾ, ਵਾਧੇ ਵਾਲੀ ਬਾਜੀ ਦਾ ਵੀ ਦੂਜੀ ਦਾ ਵੀ। ਆਪਾਂ ਨੂੰ ਵੀਰੇ ਜਿੰਨੀ ਕੁ ਨੌਲੇਜ ਸੀਗੀ ਜਿੱਤ ਦੀ ਤੇ ਇਨਾਮਾਂ ਦੀ, ਉਹ ਵੀਰੇ ਤੁਹਾਨੂੰ ਆਪਾਂ ਦੱਸਤੀ ਆ।
ਲਓ ਬਾਈ ਜੀ, ਅੱਜ ਮਾਖੇ ਪਿੰਡ ਬਾਜੀ ਹੋਈ ਸੀ, ਧੀਰੇ ਦੇ ਪਿੰਡ।
ਪਹਿਲਾ ਇਨਾਮ ਫੋੜ ਸੀਗਾ ਜਿਹੜਾ ਨਿੰਮੀ ਕੇ ਕਬੂਤਰ ਨੇ ਜਿੱਤਿਆ। ਬਹੁਤ ਵਧੀਆ ਬਾਜੀ ਹੋਈ, ਉਹਨਾਂ ਨੂੰ ਫੋੜ ਨਾਲ ਸਨਮਾਨ ਕੀਤਾ ਜਾ ਰਿਹਾ। ਦੂਜਾ ਇਨਾਮ ਜਿਹੜਾ ਸਰਬੀ ਝਨੀਰ ਦੇ ਕਬੂਤਰ ਨੇ ਬਣਾਇਆ ਤੇ ਤੀਜਾ ਨੰਬਰ ਆ ਜਿਹੜਾ ਬਿੱਲੇ ਕੇ ਕਬੂਤਰ ਨੇ ਬਣਾਇਆ ਬਾਈ। ਬਹੁਤ ਵਧੀਆ ਲਾਡੀ ਵੜਿੰਕਾ ਕਬੂਤਰ ਸੀ ਉਹ। ਬਹੁਤ ਵਧੀਆ ਬਾਜੀ ਹੋਈ। ਸਾਰੀ ਪਿੰਡ ਦੀ ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਖੜੇ ਹੈ, ਕਬੂਤਰਾਂ ਵਾਲੀ ਕਮੇਟੀ ਖੜੀ ਹੈ ਤੇ ਬਾਈ ਜਿਹੜਾ ਜਿੱਤਿਆ ਫੋੜ ਨਿੰਮੀ ਤੇ ਸੋਹਣ ਵੀਰੇ ਵਾਲਾ, ਉਹਨਾਂ ਨੂੰ ਬਾਈ ਟਰੈਕਟਰ ਨਾਲ ਸਨਮਾਨ ਕੀਤਾ। ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ। ਜਿਹੜੇ ਬਾਈ ਜਿੱਤੇ ਆ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਬਾਈ।
ਇਹ ਸੀ ਵੀਰੇ ਮਾਖਾ ਬਾਜੀ ਦੀ ਅਪਡੇਟ, ਤੁਸੀਂ ਵੀਡੀਓ ਵੀ ਦੇਖ ਲਈ ਜਾਣਾ। ਤੇ ਹੁਣ ਗੱਲ ਕਰਦੇ ਹਾਂ ਬਾਈ ਅਗਲੀਆਂ ਬਾਜੀਆਂ ਦੀ, ਜਿਹੜੀਆਂ ਅੱਜ 27 ਮਈ ਦੀਆਂ ਹੋਰ ਬਾਜੀਆਂ ਸੀਗੀਆਂ। ਅਗਲੀ ਬਾਜੀ ਸੀਗੀ ਬਾਈ ਪਿੰਡ ਭੈਣੀ, 150 ਕਬੂਤਰ ਉੱਡੇ ਸੀਗੇ 1700 ਮੁੱਢ ਨੂੰ। ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ, ਪਰਮਾ ਡੋੜ, ਭੁੱਟੋ ਲੰਬ ਵਾਲੀ, ਹੈਪੀ ਮਹਿਰਾਜ ਤੇ ਗੋਰਾ ਭਾਗੂ ਬਾਈ। ਇਹਨਾਂ ਚਾਰਾਂ ਦੀ ਸਾਂਝੀ ਹੋ ਗਈ ਸੀ। ਪਿੰਡ ਭੈਣੀ 150 ਕਬੂਤਰ ਉੱਡਿਆ ਸੀ ਵੀਰੇ, 1700 ਮੁੱਢ ਸੀਗਾ। ਤੇ ਜਿਹੜਾ ਬਾਈ ਭੁੱਟੋ ਲੰਬ ਵਾਲੀ ਕਬੂਤਰ ਸੀ ਵੀਰੇ, ਬਬਲੂ ਪੱਤੋ ਦੇ ਨਾਂ ਤੇ ਕਬੂਤਰ ਸੀਗਾ, ਭੁੱਟੋ ਲੰਬ ਵਾਲੀ ਗਰੁੱਪ ਦਾ ਬਾਈ ਦਾ। ਤੇ ਅਗਲੀ ਬਾਜੀ ਸੀਗੀ ਬਾਈ ਪਿੰਡ ਵਿਰਕ ਖੇੜਾ, 68 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। 2:45 ਮਿੰਟ ਤੇ ਵੀਰੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਚੀਨਾ ਛਾਪੇ ਵਾਲੀ ਨੇ, ਇਕੱਲਾ ਕਬੂਤਰ ਰਿਹਾ ਇਹਨਾਂ ਦਾ। ਲਵ ਮਲੋਟ ਗਰੁੱਪ ਦਾ ਕਬੂਤਰ ਸੀ, ਲਵ ਮਲੋਟ ਨੇ ਸਾਂਭਿਆ ਸੀ ਬਾਈ ਚੀਨਾ ਛਾਪਿਆਂ ਵਾਲੀ। ਤੇ ਇਹ ਸੀ ਵੀਰੇ ਅੱਜ 27 ਮਈ 2024 ਨੂੰ ਉੱਡੀਆਂ ਸਾਰੀਆਂ ਬਾਜੀਆਂ ਦੀ ਅਪਡੇਟ। ਤੇ ਜੇ ਵੀਰੇ ਵੀਡੀਓ ਵਧੀਆ ਲੱਗੀ ਤਾਂ ਨਾ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ। ਤੇ ਚੈਨਲ ਨੂੰ ਵੀਰੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਹੋਰ ਆਉਣ ਵਾਲੀਆਂ ਅਪਡੇਟਾਂ ਦੇਖਣ ਲਈ। ਤੇ ਧੰਨਵਾਦ ਆ ਵੀਰੇ ਸਾਰੇ ਵੀਰਾਂ ਦਾ ਦੁਬਾਰੀ ਤੋਂ ਫੇਰ ਬਹੁਤ ਬਹੁਤ ਵੀਡੀਓ ਨੂੰ ਦੇਖਣ ਲਈ, ਤੇ ਲਾਈਕ ਕਰ ਦਿਓ ਬਾਈ। ਧੰਨਵਾਦ ਜੀ ਸਾਰੇ ਵੀਰਾਂ ਦਾ।